ਪਿਆਰੇ ਵਿਦਿਆਰਥੀਓ, ਸਵਾਗਤ ਹੈ ਚੈਨਲ ਵਿੱਚ। ਹਾਜ਼ਰ ਹਾਂ ਅਗਲੀ ਵੀਡੀਓ ਲੈ ਕੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਪੈਰਾ -ਰਚਨਾ 21ਵੀਂ ਸਦੀ ਦੀਆਂ ਚੁਣੌਤੀਆਂ। ਤੇ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਆਉਣ ਵਾਲੀ ਸਾਰੀ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕਣ, ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ। ਤੇ ਆਓ ਸ਼ੁਰੂ ਕਰਦੇ ਹਾਂ ਆਪਾਂ ਪੈਰਾ -ਰਚਨਾ 21ਵੀਂ ਸਦੀ ਦੀਆਂ ਚੁਣੌਤੀਆਂ। 21ਵੀਂ ਸਦੀ ਦੀਆਂ ਚੁਣੌਤੀਆਂ। ਇਸ ਸਮੇਂ ਸੰਸਾਰ ਨੂੰ 21ਵੀਂ ਸਦੀ ਵਿੱਚ ਪ੍ਰਵੇਸ਼ ਕੀਤਿਆਂ ਡੇਢ ਦਹਾਕਾ ਬੀਤਣ ਵਾਲਾ ਹੈ। ਇਸ ਬੀਤੀ ਸਦੀ ਵਿੱਚ ਆਪਣਾ ਬਚਪਨ ਗੁਜ਼ਾਰ ਚੁੱਕੇ ਵਿਗਿਆਨਿਕ ਯੁੱਗ ਨੂੰ ਜਵਾਨੀ ਚੜ੍ਹਨ ਦੀ ਆਸ ਹੈ, ਜਿਸ ਸਦਕਾ ਕੰਪਿਊਟਰ ਤੇ ਆਟੋਮੇਸ਼ਨ ਦੁਆਰਾ ਮਨੁੱਖ ਦੇ ਹੱਥਾਂ ਨਾਲ ਕੀਤੇ ਜਾਣ ਵਾਲੇ ਬਹੁਤ ਸਾਰੇ ਕੰਮਾਂ ਨੂੰ ਸੰਭਾਲ ਲੈਣ ਤੋਂ ਬਿਨਾਂ ਆਕਾਸ਼ ਵਿੱਚ ਪੁਲਾੜੀ ਵਿਮਾਨਾਂ ਦੀ ਭੀੜ ਦੇ ਵਧਣ ਅਤੇ ਮਨੁੱਖ ਦੁਆਰਾ ਪੁਲਾੜ ਵਿੱਚ ਬਹੁਤ ਸਾਰੇ ਪੁਲਾੜੀ ਸਟੇਸ਼ਨ ਤੇ ਚੰਦ ਉੱਪਰ ਮਨੁੱਖੀ ਕਲੋਨੀਆਂ ਸਥਾਪਿਤ ਕਰਨ ਤੋਂ ਇਲਾਵਾ ਦੂਜੇ ਉਪਗ੍ਰਹਿਾਂ ਤੱਕ ਆਪਣੀ ਪਹੁੰਚ ਨੂੰ ਕਾਫੀ ਸਰਲ ਬਣਾ ਲੈਣ ਦੀ ਸੰਭਾਵਨਾ ਹੈ। 21ਵੀਂ ਸਦੀ ਦੀਆਂ ਬਰੂਹਾਂ ਵਿੱਚ ਖੜ੍ਹੇ ਹੋ ਕੇ ਇਹ ਗੱਲ ਵੀ ਪੱਕੀ ਜਾਪਦੀ ਹੈ ਕਿ ਨੇੜੇ ਦੇ ਭਵਿੱਖ ਵਿੱਚ ਮਨੁੱਖ ਆਪਣੀ ਤੇ ਸੰਚਾਰ ਸਾਧਨਾਂ ਅਤੇ ਡਾਕਟਰੀ ਤੇ ਸਰਜਰੀ ਦੇ ਖੇਤਰ ਵਿੱਚ ਬਹੁਤ ਵਿਕਾਸ ਕਰ ਜਾਵੇਗਾ ਤੇ ਉਸਦੇ ਹੱਥਾਂ ਨਾਲ ਕੀਤੇ ਜਾਣ ਵਾਲੇ ਕੰਮਾਂ ਦਾ ਸਨਅਤੀਕਰਨ ਤੇ ਕੰਪਿਊਟਰੀਕਰਨ ਹੋਣ ਨਾਲ ਉਸਦੀ ਜ਼ਿੰਦਗੀ ਬਹੁਤ ਹੀ ਆਰਾਮ ਭਰੀ ਹੋ ਜਾਵੇਗੀ, ਜਿਸ ਕਾਰਨ ਉਸਨੂੰ ਆਪਣੇ ਸਰੀਰ ਨੂੰ ਬਿਮਾਰੀਆਂ ਦਾ ਟਾਕਰਾ ਕਰਨ ਦੇ ਯੋਗ ਬਣਾਉਣ ਲਈ ਦਵਾਈਆਂ, ਕਸਰਤਾਂ ਤੇ ਯੋਗ ਦੇ ਆਸਣਾਂ ਦਾ ਸਹਾਰਾ ਲੈਣਾ ਪਵੇਗਾ। ਬਾਲਣ ਦੇ ਮੌਜੂਦਾ ਸਰੋਤਾਂ ਪੈਟਰੋਲ, ਡੀਜ਼ਲ, ਕੋਇਲਾ ਤੇ ਲੱਕੜੀ ਦੇ ਘਟਣ ਨਾਲ ਐਟਮੀ ਸ਼ਕਤੀ ਜਿਹੇ ਨਵੇਂ ਸਰੋਤਾਂ ਦਾ ਵਿਕਾਸ ਕਰਨ ਤੋਂ ਬਿਨਾਂ ਹੋਰ ਸਰੋਤ ਵੀ ਲੱਭ ਜਾਣਗੇ, ਜਿਸ ਕਾਰਨ ਵਰਤਮਾਨ ਮਸ਼ੀਨਾਂ ਦੀਆਂ ਤਕਨੀਕਾਂ ਵਿੱਚ ਵੀ ਤਬਦੀਲੀ ਆਵੇਗੀ। ਆਬਾਦੀ ਵਿਸਫੋਟ, ਪ੍ਰਦੂਸ਼ਣ, ਏਡਜ਼ ਤੇ ਮਾਨਸਿਕ ਤਣਾਅ ਤੋਂ ਉਪਜੇ ਸਰੀਰਕ ਤੇ ਮਾਨਸਿਕ ਰੋਗ ਮਨੁੱਖ ਦੇ ਸਭ ਤੋਂ ਵੱਡੇ ਦੁਸ਼ਮਣ ਸਿੰਘ ਹੋਣਗੇ। ਇਸ ਸਦੀ ਵਿੱਚ ਸੰਸਾਰ ਅਮਨ ਸਥਾਪਿਤ ਹੋਣ ਦੀ ਸੰਭਾਵਨਾ ਘੱਟ ਜਾਪਦੀ ਹੈ ਤੇ ਬਹੁਤ ਸਾਰੇ ਦੇਸ਼ਾਂ ਦਾ ਵਰਤਮਾਨ ਢਾਂਚਾ ਟੋਟੇ ਹੋ ਕੇ ਉਹਨਾਂ ਦੀ ਨਵੀਂ ਭੂਗੋਲਿਕ ਰੂਪ ਰੇਖਾ ਉਘੜੇਗੀ। ਸ਼ੋਸ਼ਣ ਕਰਨ ਵਾਲੀਆਂ ਤਾਕਤਾਂ ਤੇ ਵੱਡੀਆਂ ਤਾਕਤਾਂ ਵਿਚਕਾਰ ਹੋਰਨਾਂ ਦੇਸ਼ਾਂ ਦੇ ਕੁਦਰਤੀ ਸਾਧਨਾਂ ਉੱਤੇ ਕਬਜ਼ੇ ਕਰਨ ਤੇ ਰੱਖਣ ਲਈ ਠੰਡੀ ਜੰਗ ਚੱਲਦੀ ਰਹੇਗੀ ਤੇ ਲੋੜ ਪੈਣ ਉੱਤੇ ਉਹ ਜੰਗ ਤੋਂ ਪਰਹੇਜ਼ ਨਹੀਂ ਕਰਨਗੀਆਂ। ਇਹਨਾਂ ਸਾਰੀਆਂ ਗੱਲਾਂ ਦੇ ਬਾਵਜੂਦ ਸੰਸਾਰ ਸੱਭਿਅਤਾ ਦੇ ਇਤਿਹਾਸ ਵਿੱਚ 21ਵੀਂ ਸਦੀ ਦੀਆਂ ਪ੍ਰਾਪਤੀਆਂ ਮਨੁੱਖੀ ਅਕਲ ਨੂੰ ਦੰਗ ਕਰ ਦੇਣ ਵਾਲੀਆਂ ਹੋਣਗੀਆਂ। ਤੇ ਬੱਚੋ, ਇਹ ਸੀ ਆਪਣਾ ਪੈਰਾ -ਰਚਨਾ 21ਵੀਂ ਸਦੀ ਦੀਆਂ ਚੁਣੌਤੀਆਂ। ਤੇ ਆਸ ਕਰਦੇ ਹਾਂ ਆਪਾਂ ਵੀਡੀਓ ਚੰਗੀ ਲੱਗੀ ਹੋਏਗੀ, ਤੇ ਵੀਡੀਓ ਚੰਗੀ ਲੱਗੇਗੀ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।